ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਅੱਜ ਫੇਰ ਤੋਂ ਲਾਈਵ ਹੋਏ ਆ ਪਿੰਡ ਢਿਲਵਾਂ ਕਲਾਂ, ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਰਸਤਾ, ਉੱਥੇ ਜਿਹੜਾ ਛੱਪੜ ਪੈਂਦੇ ਆ ਦੋ ਸਾਈਡਾਂ ਤੇ ਸੜਕ ਤੇ, ਤੇ ਉਹਨਾਂ ਦੀ ਖੁਦਾਈ ਆ ਜਿਹੜੀ ਉਹ ਪਿਛਲੇ ਸਮੇਂ ਤੋਂ ਚੱਲ ਰਹੀ ਆ। ਸੋ ਕੱਲ ਤੋਂ ਲਗਾਤਾਰ ਬਾਰਿਸ਼ ਆ ਜਿਹੜੀ ਉਹ ਲਗਾਤਾਰ ਪੈ ਰਹੀ ਆ, ਹੋ ਰਹੀ ਆ ਬਾਰਿਸ਼, ਜਿਹਦੇ ਚੱਲਦਿਆਂ ਇੱਥੇ ਇੱਕ ਵੱਟ ਬਣਾਈ ਗਈ ਸੀ ਤੇ ਉਹ ਵੱਟ ਆ ਜਿਹੜੀ ਉਹ ਟੁੱਟ ਗਈ ਹੈਗੀ ਆ। ਤੁਹਾਨੂੰ ਅਸੀਂ ਨੇੜੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਵੱਟ ਆ ਜਿਹੜੀ ਟੁੱਟ ਗਈ ਆ, ਜਿਹਦੇ ਕਾਰਨ ਇਹ ਪਾਣੀ ਆ ਜਿਹੜਾ ਇਹ ਛੱਪੜ ਦੇ ਵਿੱਚ ਜਾ ਕੇ ਲਗਾਤਾਰ ਪੈ ਰਿਹਾ ਤੇ ਇਧਰਲੇ ਪਾਸੋਂ ਪਾਣੀ ਨਾਲ ਛੱਪੜ ਆ ਤੁਹਾਨੂੰ ਦਿਖ ਰਿਹਾ ਹੋਵੇਗਾ ਕਿ ਛੱਪੜ ਪੂਰੀ ਤਰ੍ਹਾਂ ਭਰ ਚੁੱਕਿਆ ਹੈਗਾ ਗਾ। ਸੋ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੋ ਬੇਨਤੀ ਇਹ ਹੈ ਕਿ ਜੋ ਸਾਥੀ ਸਰੋਤੇ, ਪਿੰਡ ਵਾਸੀ, ਦੋਸਤ ਮਿੱਤਰ ਲਾਈਵ ਆ ਰਹੇ ਆ ਜਾਂ ਨਹੀਂ ਆਏ, ਉਹ ਲਾਈਵ ਆ ਜਾਣ ਤੇ ਇਸ ਮੁੱਦੇ ਤੇ ਬਾਰਿਸ਼ ਨੂੰ ਲੈ ਕੇ ਪਾਣੀ ਭਰਿਆ ਹੋਇਆ ਆਪਣੀ ਵੱਖੋ ਵੱਖਰੀ ਜੋ ਵੀ ਤੁਹਾਡੀ ਰਾਏ ਹੈਗੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਆਪਣੀ ਰਾਏ, ਤੇ ਨਾਲੋਂ ਨਾਲ ਵੀਡੀਓ ਨੂੰ ਲਾਈਕ ਕਰਦੇ ਜਾਓ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ, ਕਿਉਂਕਿ ਤੁਹਾਡੀ ਰਾਏ ਹੈ ਜਿਹੜੀ ਉਹ ਸਾਡੇ ਲਈ ਬੜੀ ਕੀਮਤੀ ਹੈਗੀ ਹੈ। ਸੋ ਇਸ ਲਈ ਰਾਏ ਆਪਣੀ ਜਿਹੜੀ ਉਹ ਜ਼ਰੂਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਚਾਰ ਚੁਫੇਰੋਂ ਅਸੀਂ ਤੁਹਾਨੂੰ ਪਿੰਡ ਦੇ ਇਸ ਛੱਪੜ ਦੇ ਹਾਲਾਤ ਆ ਜਿਹੜੇ ਉਹ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਲਗਾਤਾਰ ਕਰ ਰਹੇ ਹੈਗੇ ਆ, ਕਿਉਂਕਿ ਸਾਡੀ ਇਹ ਡਿਊਟੀ ਬਣਦੀ ਹੈ ਕਿ ਤੁਹਾਡੇ ਤੱਕ ਜੋ ਤਾਜ਼ਾ ਹਾਲਾਤ ਆ, taza khabar ਜਿਹੜੀਆਂ ਉਹ ਪਹੁੰਚਦੀਆਂ ਅਸੀਂ ਕਰ ਸਕੀਏ। ਸੋ ਇਧਰਲੇ ਪਾਸੋਂ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ ਕੋਸ਼ਿਸ਼। ਪਿੰਡ ਵਾਸੀ ਜਿਹੜੇ ਇੱਥੇ ਖੜੇ ਹੋਏ ਨੇ ਉਹਨਾਂ ਤੋਂ ਵੀ ਅਸੀਂ ਜਾਣਾਂਗੇ ਪਿੰਡ ਦੇ ਹਾਲਾਤ ਕਿ ਕੀ ਬਣਿਆ, ਕਿਉਂ ਹੋਇਆ ਏਦਾਂ। ਸੋ ਸਾਹਮਣੇ ਆ ਜਿਹੜੇ ਉਹ ਪਿੰਡ ਵਾਸੀ ਆ, ਤੁਹਾਨੂੰ ਨਜ਼ਰ ਆ ਜਿਹੜੇ ਉਹ ਆ ਰਹੇ ਹੋਣਗੇ। ਸੋ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਠੀਕ ਹੋ ਜੀ?
ਠੀਕ ਹੈ, ਠੀਕ ਹੈ ਜੀ।
ਅੱਛਾ ਅੰਕਲ ਜੀ, ਜਿਹੜਾ ਪਾਣੀ ਇਹ ਕੱਲ ਦਾ ਟੁੱਟਿਆ ਜੀ?
ਕੱਲ ਦਾ ਜੀ, ਕੱਲ ਦਾ।
ਅੱਛਾ, ਤੇ ਤੁਸੀਂ ਇੱਥੇ ਹੀ ਸੀਗੇ ਫਿਰ?
ਨਾ ਨਾ ਨਾ, ਅਸੀਂ ਤਾਂ ਕੰਮ ਤੇ ਹੀ ਭਰਾਵਾ।
ਅੱਛਾ, ਕੰਮ ਤੇ ਸੀਗੇ। ਅੱਛਾ, ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ।
ਤਾਂ ਕੀ ਬਣਿਆ ਜੀ, ਇਹ ਕਿਵੇਂ ਟੁੱਟਿਆ ਜੀ ਪਾਣੀ ਇਹ?
ਟੁੱਟਿਆ ਪਾਣੀ, ਆਹ ਜਿਹੜੀ ਵੱਟ ਆ ਇਹ ਖੁਰ ਗਈ ਆ।
ਹਾਂਜੀ ਹਾਂਜੀ।
ਪਾਣੀ ਮੀਂਹ ਬਾਰਿਸ਼ ਵੱਧ ਪਈ ਆ ਤੇ ਬਸ ਆਈਂ ਟੁੱਟਿਆ ਇਹ।
ਹੂੰ ਹੂੰ ਸੋ ਜਿਵੇਂ ਕਿ ਅਸੀਂ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਕੀਤੀ ਆ, ਤੁਹਾਨੂੰ ਵੀ ਅਸੀਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਬਾਰਿਸ਼ ਜ਼ਿਆਦਾ ਹੋਣ ਦੇ ਕਾਰਨ ਜਿਹੜਾ ਇੱਥੋਂ ਵੱਟ ਆ ਜਿਹੜੀ ਉਹ ਟੁੱਟ ਗਈ ਆ ਤੇ ਪਾਣੀ ਹੈ ਜਿਹੜਾ ਫਿਰ ਤੋਂ ਭਰ ਗਿਆ ਹੈਗਾ। ਜਿਵੇਂ ਕਿ ਪੰਚਾਇਤ ਨੇ ਇੱਥੋਂ ਦੀ ਨੇ ਤੇ ਛੱਪੜ ਜਿਹੜਾ ਪੂਰੀ ਤਰ੍ਹਾਂ ਖਾਲੀ ਹੈ ਜਿਹੜੀ ਜਿਹੜਾ ਉਹ ਕਰਵਾ ਦਿੱਤਾ ਸੀ, ਜੇਸੀਬੀ ਲੱਗੀ ਸੀ ਤੇ ਇਹ ਜਿਹੜਾ ਛੱਪੜ ਆ ਇਹਦੀ ਖੁਦਾਈ ਚੱਲ ਰਹੀ ਸੀ, ਪਾਣੀ ਹੈ ਜਿਹੜਾ ਉਹ ਛੱਪੜ ਜਿਹੜਾ ਉਹ ਡੂੰਘਾ ਕਰ ਦਿੱਤਾ ਗਿਆ ਸੀ। ਸੋ ਇਸ ਵਕਤ ਅਸੀਂ ਮੌਜੂਦ ਆ ਪਿੰਡ ਢਿੱਲਵਾਂ ਕਲਾਂ, ਗੁਰਦੁਆਰਾ ਸਾਹਿਬ ਗੋਦਾਵਰੀ ਸਰ ਨੂੰ ਜਾਂਦਾ ਹੋਇਆ ਜਿਹੜਾ ਰਸਤਾ ਹੈ ਤੇ ਉਸ ਰਸਤੇ ਤੇ ਜਿਹੜਾ ਪੈਂਦਾ ਛੱਪੜ ਆ, ਉਸ ਛੱਪੜ ਤੇ ਜਿਹੜਾ ਅਸੀਂ ਦੇ ਆਲੇ ਦੁਆਲੇ ਜਿਹੜਾ ਉਹ ਤੁਹਾਨੂੰ ਮੌਜੂਦਾ ਹਾਲਾਤ ਆ ਜਿਹੜੇ ਉਹ ਦਿਖਾ ਰਹੇ ਹੈਗੇ ਹੈਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਉਹ ਜ਼ਰੂਰ ਦੱਸਿਓ ਜੇ। ਸੋ ਇਧਰਲੇ ਪਾਸੇ ਜਿਹੜਾ ਛੱਪੜ ਪੈਂਦਾ ਹੈਗਾ ਉਹ ਵੀ ਜਿਹੜਾ ਖਾਲੀ ਹੋ ਗਿਆ ਸੀ ਤੇ ਉਹ ਵੀ ਇਸ ਟਾਈਮ ਤੇ ਪੂਰੀ ਤਰ੍ਹਾਂ ਭਰ ਚੁੱਕਿਆ ਹੈਗਾ। ਜੋ ਤਾਜ਼ਾ ਹਾਲਾਤ ਆ ਉਹ ਇੱਥੋਂ ਦੇ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਵੀਡੀਓ ਜਿਹੜੀ ਲਾਈਵ ਚੱਲ ਰਹੀ ਹੈਗੀ ਆ। ਸੋ ਇਧਰਲੇ ਪਾਸਿਓਂ ਸੋ ਦੂਰ ਤੱਕ ਨਿਗਾਹ ਮਾਰੀਏ ਤਾਂ ਛੱਪੜ ਹੈ ਜਿਹੜਾ ਉਹ ਇਸ ਤੋਂ ਪਹਿਲਾਂ ਸਾਨੂੰ ਖਾਲੀ ਦਿਖਦਾ ਹੁੰਦਾ ਸੀ ਤੇ ਬੜਾ ਡੂੰਘਾਈ ਦੇ ਵਿੱਚ ਜੇ ਨਿਗਾਹ ਮਾਰਦੇ ਸੀ ਤਾਂ ਬੜਾ ਡੂੰਘਾ ਦਿਖਦਾ ਸੀ, ਤੇ ਪਰ ਇਸ ਟਾਈਮ ਤੇ ਉਹ ਛੱਪੜ ਆ ਜਿਹੜਾ ਉਹ ਪਾਣੀ ਨਾਲ ਲਗਾਤਾਰ ਭਰ ਰਿਹਾ ਹੈਗਾ। ਸੋ ਤੁਹਾਨੂੰ ਨਜ਼ਦੀਕ ਜਾ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਅਸੀਂ ਕਰਾਂਗੇ ਕਿ ਕਿਵੇਂ ਜਿਹੜਾ ਇਹ ਛੱਪੜ ਆ ਪਾਣੀ ਦੇ ਨਾਲ ਪੂਰੀ ਤਰ੍ਹਾਂ ਲਗਾਤਾਰ ਭਰਦਾ ਹੀ ਜਾ ਰਿਹਾ ਹੈਗਾ। ਸੋ ਉਸ ਬੰਨੇ ਜਿਹੜੀ ਵੱਟ ਆ ਉਹ ਟੁੱਟ ਗਈ ਹੈਗੀ ਆ। ਸੋ ਚਾਰ ਚੁਫੇਰੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹੈਗੇ ਆ। ਜੋ ਜਿਹੜੇ ਸਰੋਤੇ, ਜਿਹੜੇ ਸਾਥੀ ਪਿੰਡ ਵਾਸੀ ਲਾਈਵ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦੇ ਕੇ ਜਾਇਓ, ਕਿਉਂਕਿ ਤੁਹਾਡੀ ਰਾਏ ਸਾਡੇ ਲਈ ਬੜੀ ਕੀਮਤੀ ਹੈਗੀ ਹੈ। ਬਾਈ ਜੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਆਪਾਂ ਤਾਂ ਕੀ ਕਹਿਣਾ ਬਈ ਯਾਰ।
ਹਾਂਜੀ
ਆਪਾਂ ਤਾਂ ਕੀ ਕਹਿ ਸਕਦੇ ਹਾਂ ਹੁਣ।
ਜੀ।
ਵਧੀਆ ਕੰਮ ਕੀਤਾ, ਸਾ ਛੱਪੜ ਸਾਫ਼ ਕਰਤਾ, ਮਿੱਟੀ ਕੱਢਤੀ ਇਹਦੇ ਚੋਂ।
ਹੂੰ ਹੂੰ ਪਰ ਬਾਰਿਸ਼ ਨਾਲ ਬਾਈ ਜੀ ਫੇਰ ਤੋਂ ਭਰ ਗਿਆ ਇਹ ਕੱਲ ਦਾ ਹਨਾ।
ਬਾਰਿਸ਼ ਕਿਹੜਾ ਵਾਸਾ ਫਿਰ ਗਏ ਤੇ ਉਹ ਤਾਂ ਵਾਸੀ ਨਹੀਂ ਗਏ।
ਬਿਲਕੁਲ ਹਾਂਜੀ ਹਾਂ,
ਮੈਂ ਰੋਟੀ ਲੈ ਕੇ ਜਾਣੀ ਖੇਤ।
ਕੋਈ ਨਾ ਜੀ, ਕੋਈ ਨਾ, ਜਾਓ। ਸੋ ਬਾਰਿਸ਼ ਦੇ ਨਾਲ ਪਾਣੀ ਹੈ ਜਿਹੜਾ ਉਹ ਭਰਿਆ ਹੋਇਆ। ਸੋ ਅੱਗੇ ਚੱਲਦੇ ਹਾਂ, ਦੂਸਰੇ ਪਾਸੇ ਖੂਹ ਵਾਲੇ ਪਾਸਿਓਂ ਜਾ ਕੇ ਆਪਾਂ ਦੇਖਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਸੋ ਪਾਣੀ ਨਾਲ ਭਰ ਚੁੱਕਿਆ ਏ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਗਾਤਾਰ। ਸੋ ਪਿੰਡ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰ ਰਹੇ ਹੈਗੇ ਆ। ਸੋ ਮੁੜ ਤੋਂ ਉਸੇ ਪਾਸੇ ਨੂੰ ਅਸੀਂ ਆ ਗਏ ਹੈਗੇ ਆ ਜਿੱਥੋਂ ਅਸੀਂ ਇਹ ਵੀਡੀਓ ਆ ਜਿਹੜੀ ਸਟਾਰਟ ਕੀਤੀ ਸੀ। ਸੋ ਉਸੇ ਪਾਸੇ ਨੂੰ ਅਸੀਂ ਫੇਰ ਤੋਂ ਆ ਗਏ ਹੈਗੇ ਆ। ਉਹ ਤੁਹਾਨੂੰ ਜਿਹੜਾ ਉਹ ਪਾਣੀ ਜਾਂਦਾ ਦਿਖ ਰਿਹਾ ਹੋਵੇਗਾ, ਕਿਵੇਂ ਡੂੰਘਾਈ ਦੀ ਤਰਫ ਜਿਹੜਾ ਉਹ ਲਗਾਤਾਰ ਪਾਣੀ ਦਾ ਵਹਿਣ ਆ ਜਿਹੜਾ ਉਹ ਜਾ ਰਿਹਾ ਹੈਗਾ। ਤੇ ਤੁਹਾਨੂੰ ਅਸੀਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ਾਂ ਕਰਾਂਗੇ ਕਿ ਕਿਵੇਂ ਪਾਣੀ ਦਾ ਵਹਿਣ ਆ ਜਿਹੜਾ ਉਹ ਲਗਾਤਾਰ ਡੂੰਘਾਈ ਦੇ ਵੱਲ ਨੂੰ ਜਾ ਰਿਹਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਿਣ ਆ ਜਿਹੜਾ ਉਹ ਅਹ ਗੁਰਦੁਆਰਾ ਸਾਹਿਬ ਨੂੰ ਜਾਂਦਾ ਜਿਹੜਾ ਛੱਪੜ ਆ, ਉਹ ਛੱਪੜ ਨੂੰ ਭਰ ਰਿਹਾ ਹੈਗਾ ਲਗਾਤਾਰ। ਸੋ ਪੰਚਾਇਤ ਦੇ ਵੱਲੋਂ ਬੜੀ ਅਮ, ਜਿਹੜੀ ਉਹ ਸ਼ਲਾਘਾਯੋਗ ਕੰਮ ਕੀਤਾ ਗਿਆ ਸੀਗਾ, ਛੱਪੜ ਖਾਲੀ ਕਰਵਾ ਕੇ ਇਹਨੂੰ ਡੂੰਘਾ ਕੀਤਾ ਗਿਆ ਸੀ, ਖੁਦਾਈ ਜਿਹੜੀ ਉਹ ਚੱਲ ਰਹੀ ਸੀ। ਪਰ ਅਹ ਬਾਰਿਸ਼ ਆ ਜਿਹੜੀ ਉਹ ਕ- ਕਿਸੇ ਦੇ ਵੱਸ ਨਹੀਂ ਹੈਗੀ, ਕੁਦਰਤੀ ਆਫਤਾਂ ਕਿਸੇ ਦੇ ਵੱਸ ਨਹੀਂ ਹੁੰਦੀਆਂ, ਜਿਹਦੇ ਕਰਕੇ ਇਹ ਜਿਹੜਾ ਨੁਕਸਾਨ ਆ ਜਿਹੜਾ ਉਹ ਲਗਾਤਾਰ ਹੋ ਰਿਹਾ ਹੈਗਾ। ਪਿੰਡ ਦੇ ਦੂਸਰੇ ਤਰਫੋਂ ਗੁਰੂ ਤੇਗ ਬਹਾਦਰ ਨਗਰ ਅਹ, ਦੇ ਪਾਸੋਂ ਵੀ ਅਸੀਂ ਤੁਹਾਨੂੰ ਕੱਲ ਲਾਈਵ ਤਸਵੀਰਾਂ ਦਿਖਾਈਆਂ। ਸੋ ਉਧਰ ਵੀ ਬੜਾ ਇਸੇ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ ਹੈਗਾ, ਅਹ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੜ ਰਿਹਾ ਹੈਗਾ ਉਧਰਲੇ ਪਾਸੇ ਵੀ, ਪਰ ਇਧਰਲੇ ਪਾਸੋਂ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਵੜਨ ਵਾਲੀ ਕੋਈ ਖਬਰ ਨਹੀਂ ਹੈਗੀ ਗੀ। ਪਰ ਫਿਰ ਵੀ ਕਿਤੇ ਨਾ ਕਿਤੇ ਨੁਕਸਾਨ ਤਾਂ ਹੋਇਆ ਹੀ ਹੈਗਾ ਆ। ਇਸ ਤਰੀਕੇ ਦੇ ਨਾਲ ਅਹ ਪਾਣੀ ਆ ਜਿਹੜਾ ਉਹ ਛੱਪੜ ਦੇ ਵਿੱਚ ਲਗਾਤਾਰ ਵੜ ਰਿਹਾ ਹੈਗਾ। ਸੋ ਤਾਜ਼ਾ ਹਾਲਾਤ ਤੁਹਾਨੂੰ ਅਸੀਂ ਪਿੰਡ ਦੇ ਦਿਖਾ ਰਹੇ ਹੈਗੇ ਆ। ਸੋ ਅਹ, ਬਸਤਰ ਸਥਾਨ ਨੂੰ ਜਿਹੜਾ ਜਾਂਦਾ, ਗੁਰਦੁਆਰਾ ਸਾਹਿਬ ਬਸਤਰ ਸਥਾਨ ਨੂੰ ਜਾਂਦਾ ਰਸਤਾ ਜਿਹੜਾ, ਅਸੀਂ ਉਸ ਰਸਤੇ ਤੇ ਪਹੁੰਚ ਚੁੱਕੇ ਹਾਂ। ਸੋ ਉਸ ਰਸਤੇ ਤੇ ਜਿਹੜਾ ਅਹ, ਇੱਧਰਲੇ ਪਾਸੋਂ ਵੀ ਅਸੀਂ ਤੁਹਾਨੂੰ ਛੱਪੜ ਦੇ ਹਾਲਾਤ ਆ ਜਿਹੜੇ ਉਹ ਅਹ, ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਰਸਤਾ ਵੀ ਜਿਹੜਾ ਬੜਾ ਅਹ, ਮਾੜਾ ਹੈਗਾ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿਹੜਾ ਬੜੀਆਂ ਦਿੱਕਤਾਂ ਆਉਂਦੀਆਂ ਹੈਗੀਆਂ, ਪਰ ਇਸ ਟਾਈਮ ਤੇ ਬਾਰਿਸ਼ ਹੈ ਜਿਹੜੀ ਉਹ ਰੁਕੀ ਹੋਈ ਹੈ, ਜਿਹਦੇ ਕਰਕੇ ਇੱਥੇ ਪਾਣੀ ਹੈ ਜਿਹੜਾ ਉਹ ਨਹੀਂ ਖੜਾ ਹੋਇਆ। ਪਰ ਜਦੋਂ ਬਾਰਿਸ਼ ਆਉਂਦੀ ਹੈਗੀ ਹੈ ਤਾਂ ਉਦੋਂ ਪਾਣੀ ਨਾਲ ਇਹ ਜਗ੍ਹਾ ਜਿੱਥੋਂ ਦੀ ਅਸੀਂ ਜਾ ਰਹੇ ਹੈਗੇ ਆ, ਇਹ ਪਾਣੀ ਨਾਲ ਭਰ ਜਾਂਦੀ ਹੈਗੀ ਆ। ਸੋ ਅਹ, ਬਸ- ਬਸਤਰ ਸਥਾਨ ਨੂੰ ਜਾਂਦਾ ਰਸਤਾ ਹੈਗਾ। ਸੋ ਇੱਥੇ ਵੀ ਅਸੀਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹੈਗੇ ਆ। ਇੱਧਰਲੇ ਪਾਸੋਂ ਉਹ ਖੂਹ ਵਾਲੇ ਪਾਸੇ ਜਾ ਕੇ ਦੇਖਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ ਕਿ ਇਧਰੋਂ ਪਾਣੀ ਹੈ ਜਿਹੜਾ ਉਹ ਇਧਰੋਂ ਲਗਾਤਾਰ ਜਾ ਰਿਹਾ ਹੈਗਾ ਤੇ ਛੱਪੜ ਆ ਲਗਾਤਾਰ ਭਰ ਰਿਹਾ ਹੈਗਾ। ਬਾਰਿਸ਼ ਆ ਜਿਹੜੀ ਕੱਲ ਦੀ ਲਗਾਤਾਰ ਅਹ, ਹੋ ਰਹੀ ਹੈਗੀ ਆ। ਕੀ ਹਾਲ ਆ ਬਾਈ ਜੀ? ਹੋਰ ਕੀ ਕਹਿਣਾ ਚਾਹੋਗੇ ਬਾਈ ਜੀ, ਬਾਰਿਸ਼ ਜਿਹੜੀ ਉਹ ਲਗਾਤਾਰ ਪੈ ਰਹੀ ਹੈਗੀ ਆ ਤੇ ਪਾਣੀ ਦੇ ਨਾਲ ਜਿਹੜਾ ਉਹ ਛੱਪੜ ਉਹ ਲਗਾਤਾਰ ਭਰ ਰਿਹਾ ਹੈਗਾ, ਕੀ ਕਹਿਣਾ ਹੈਗਾ ਤੁਹਾਡਾ ਜੀ?
ਸਾਨੂੰ ਬਹੁਤ ਦਿੱਕਤ ਆਉਂਦੀ ਹੈ ਜੀ ਪਾਣੀ ਦੇ ਕਾਰਨ।
ਅੱਛਾ, ਕੀ ਕੀ ਮੁ- ਮੁਸ਼ਕਲਾਂ ਆਉਂਦੀਆਂ ਬਾਈ?
ਮੁਸ਼ਕਲਾਂ ਇੱਕ ਤਾਂ ਇਹ ਰਾਹ ਮੇਨ ਆਗਾ ਜਾਂਦੇ ਇੱਧਰ ਸੜਕ ਤੇ, ਬੁੜੀਆਂ ਕੁੜੀਆਂ ਨੂੰ, ਸਕੂਲ ਵਾਲੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈਗੀ।
ਹੂੰ ਹੂੰ
ਇੱਕ ਗੁਰੂ ਦੇ ਬਸਤਰ ਸਥਾਨ ਪਏ ਆ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈਗੀ।
ਹੂੰ
ਵੀ ਮਤਲਬ ਕਿ ਪੂਰੀ ਕਮੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਸਾਨੂੰ ਇਹਦੀ, ਇਹ ਚੀਜ਼ ਦੀ।
ਹੂੰ
ਅੱਜ ਕੱਲ੍ਹ ਕੂੜਾ ਕੜਾ ਹੋ ਜਾਂਦਾ ਇੱਥੇ, ਕੁਛ ਆ ਨਾਲੀਆਂ 'ਚ ਫਸ ਜਾਂਦੇ ਲਿਫਾਫੇ, ਸੜਕ ਟੁੱਟੀ ਜਾਂਦੀ ਹੈ, ਬੱਚਿਆਂ ਦਾ ਮੇਨ ਰਾਹ ਜਾਂਦਾ ਸਕੂਲ ਨੂੰ, ਇੱਧਰ ਬੁੜੀਆਂ ਕੁੜੀਆਂ ਦਾ ਬਥੇਰਾ ਬਹੁਤ ਔਖਾ ਹੀ ਹੈ ਜੀ ਸਾਰਾ।
ਹੂੰ ਹੂੰ ਇਹ ਇਹਦੇ ਲਈ ਜਿਵੇਂ ਨਾਲੀਆਂ ਦੇ ਵਿੱਚ ਪੋਲੀਥੀਨ, ਬੋਤਲਾਂ ਪਲਾਸਟਿਕ ਦੀਆਂ ਫਸ ਜਾਂਦੀਆਂ ਹੈਗੀਆਂ, ਇਹਦੇ ਲਈ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਹੂੰ।
ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਹੁਣ ਜ਼ਿੰਮੇਵਾਰ ਦੇਖਿਆ ਜਾਵੇ ਤਾਂ ਜੀ ਪੰਚਾਇਤ ਹੀ ਹੈ ਜੀ। ਦੇਖੀ ਮਾੜਾ ਇੱਧਰ, ਹਾਂ ਇੱਧਰ।
ਆਪਣੇ ਲੋਕ ਵੀ ਜ਼ਿੰਮੇਵਾਰੀ ਨਾਲ, ਆਪਣੇ ਲੋਕ ਜ਼ਿੰਮੇਵਾਰ ਆ ਕਿ ਜਿਹਦੇ ਘਰ ਦੇ ਵਿੱਚੋਂ ਲਿਫਾਫਾ ਜਾ ਰਿਹਾ, ਆਪਦੇ ਘਰ 'ਚ ਰੋਕੇ, ਉਹਨੂੰ ਖਾਤਮਾ ਕਰੇ ਉਹਦਾ ਕਿਵੇਂ ਵੀ।
ਹੂੰ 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 ਜੀ।
ਹਾਂਜੀ, ਸਫਾਈ ਰੱਖਣ ਦਾ ਸਾਡਾ ਵੀ ਹੱਕ ਬਣਦਾ, ਪਰ ਜਿਹੜਾ ਰਸਤਾ, ਇਹ ਰਸਤੇ ਦੇ ਵਿੱਚ ਹੁਣ ਗੰਦ ਬਹੁਤ ਪੈ ਗਿਆ ਤੇ ਲੋਕਾਂ ਨੂੰ ਜਦ ਮੀਂਹ ਪੈਂਦਾ ਨਾ, ਬੱਚਿਆਂ ਨੂੰ ਤਾਂ ਹੁੰਦਾ ਹੀ ਹੁੰਦਾ, ਸਿਆਣਿਆਂ ਨੂੰ ਵੀ ਆਵਾਜਾਈ ਦਾ ਬਹੁਤ ਜ਼ਿਆਦਾ ਔਖਾ ਜੀ।
ਹੂੰ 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 ਹੂੰ
ਅੱਗੇ ਜਾ ਕੇ ਦੇਖੋ ਤੁਸੀਂ, ਅੱਗੇ ਤੱਕ ਜਾਣੀ ਕਿ ਇਹ ਇਹ ਦੋ ਸੌ ਗਜ ਦਾ ਏਰੀਆ, ਢਾਈ ਸੌ ਗਜ ਦਾ ਏਰੀਆ ਬਹੁਤ ਮਾੜਾ ਹੋ ਚੁੱਕਿਆ। ਇੱਥੋਂ ਦੀ ਲੰਘਣ ਨੂੰ ਕੋਈ ਥਾਂ ਹੀ ਨਹੀਂ ਰਹਿੰਦਾ ਵੀਰ ਜੀ।
ਹੂੰ
ਸਰਕਾਰ ਨੂੰ ਚਾਹੀਦਾ ਕਿ ਇਹ ਰਸਤੇ ਨੂੰ ਥੋੜਾ ਜਿਹਾ ਉੱਚਾ ਕਰਕੇ ਤੇ ਨਾਲੀਆਂ ਦਾ ਨਾਲ ਸੁਧਾਰ ਕਰਕੇ ਇਹਨੂੰ ਸਾਫ਼ ਕਰਕੇ ਬਣਵਾਵੇ ਤੇ ਛੱਪੜ ਦਾ ਵੀ ਸੁਧਾਰ ਕਰੇ।
ਹੂੰ ਹੂੰ ਹੂੰ
ਜਿਹੜੀਆਂ ਵਿਰੋਧੀ ਜਿਹੜੇ ਲੋਕ ਉਹ ਕੰਮ ਤੇ ਰੋਕ ਲਾਈ ਬੈਠੇ, ਉਹਨੂੰ ਪੁੱਛਿਆ ਜਾਵੇ ਵੀ ਰੋਕ ਕਾਹਦੇ ਵਾਸਤੇ ਲਾਈ ਗਈ ਆ।
ਹੂੰ ਕਿਹਨਾਂ ਨੇ ਲਾਈ ਜੀ ਰੋਕ?
ਇਹ ਵਿੱਚ ਹੀ ਬੰਦੇ ਹੈਗੇ ਆ ਪਿੰਡ ਦੇ ਵਿੱਚ ਕੋਈ ਤਿੰਨ ਚਾਰ ਬੰਦੇ, ਉਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੌਣ ਆ, ਤੁਸੀਂ ਹੁੰਨੇ ਕੌਣ ਆ ਰੋਕ ਲਾਉਣ ਵਾਲੇ।
ਹੂੰ
ਇਹ ਗੱਲ ਕੀਤੀ ਜਾਵੇ ਨਾ, ਇੱਥੇ ਆ ਕੇ ਵੋਟਾਂ ਭੁਗਤਾਈਆਂ ਜਾਣ ਕਿ ਦੱਸੋ ਕਿੰਨੇ ਲੋਕ ਰੋਕਣ ਵਾਲੇ ਤੇ ਕਿੰਨੇ ਲੋਕ ਕੰਮ ਕਰਾਉਣ ਵਾਲੇ ਆ।
ਹੂੰ
ਅਸੀਂ ਤਾਂ ਕੰਮ ਕਰਾਉਣ ਵਾਲਿਆਂ ਚ ਆ, ਅਸੀਂ ਤਾਂ ਕਹਿੰਦੇ ਕੰਮ ਹੋਵੇ ਲੋਕਾਂ ਦਾ, ਸਾਡਾ ਸੁਧਾਰ ਹੋਵੇ, ਪਰ ਉਹ ਲੋਕ ਇਹਦਾ ਛੱਪੜ ਨੂੰ ਰੋਕੀ ਬੈਠੇ ਆ, ਇਹ ਛੱਪੜ ਨੂੰ ਵੀ ਰੋਕੀ ਬੈਠੇ ਆ, ਦੂਜੇ ਛੱਪੜਾਂ ਨੂੰ ਵੀ ਰੋਕੀ ਬੈਠੇ ਆ।
ਜੀ ਬਿਲਕੁਲ ਜੀ। ਹੂੰ ਹੂੰ ਹੂੰ
ਇਸ ਦਾ ਕੀ ਮਤਲਬ ਹੋਇਆ ਵੀ ਅਸੀਂ ਰੋਕ ਕੇ ਮੁੜ ਕੇ ਐਂ ਕਵਾਂਗੇ ਉਹ ਫਲਾਨੀ ਸਰਕਾਰ ਚੰਗੀ ਸੀ, ਅਕਾਲੀ ਚੰਗੀ ਸੀ, ਕਾਂਗਰਸ ਚੰਗੀ ਸੀ, ਫਲਾਨੀ ਚੰਗੀ ਸੀ।
ਹੂੰ
ਜਿਹੜੀ ਸਰਕਾਰ ਆ ਕੰਮ ਕਰਦੀ, ਉਹਨੂੰ ਕੰਮ ਕਰਨ ਦੋ ਨਾ।
ਜੀ ਬਿਲਕੁਲ।
ਬਿਲਕੁਲ, ਇਹ ਇਹ ਇਹੀ ਤਾਂ ਗੱਲ ਆ ਜੀ। ਇਹਨਾਂ ਲੋਕਾਂ ਨੂੰ ਪਾਸੇ ਕੀਤਾ ਜਾਵੇ, ਚਾਹੇ ਉਹ ਕੋਈ ਵੀ ਆ, ਉਹਨੂੰ ਇੱਥੇ ਸੱਦਿਆ ਜਾਵੇ ਥੜੇ ਦੇ ਉੱਤੇ ਵੀ ਇੱਥੇ ਸ਼ਰੇਆਮ ਆਓ, ਜੇ ਨਹੀਂ ਆਉਂਦਾ ਤਾਂ ਉਹਨਾਂ ਨੂੰ ਰੱਦ ਕੀਤਾ ਜਾਵੇ।
ਹੂੰ ਹੂੰ
ਉਹਨਾਂ ਦੇ ਜਿਹੜੇ ਜੋ ਉਹਨਾਂ ਨੇ ਕੇਸ ਕੀਤਾ ਆ, ਚਾਹੇ ਉਹਨਾਂ ਨੇ ਕਿਸੇ ਤੇ ਵੀ ਰਿਪੋਰਟ ਕੀਤੀ ਆ, ਉਹਨੂੰ ਰੱਦ ਕੀਤਾ ਜਾਵੇ ਜਾਂ ਉਹ ਸਾਬਤ ਕਰਨ ਕਿ ਇਹ ਬੰਦੇ ਗਲਤ ਆ ਪੰਚਾਇਤ ਵਾਲੇ।
ਜੀ। ਹੂੰ
ਪੰਚਾਇਤ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ।
ਜੀ। ਉਹ ਪਾਣੀ ਨਾਲ ਜਿਹੜਾ ਛੱਪੜ ਉਹ ਲਗਾਤਾਰ ਭਰ ਰਿਹਾ ਹੈਗਾ, ਵੱਟ ਟੁੱਟ ਗਈ ਹੈਗੀ।
ਭਰ ਰਿਹਾ ਜੀ। ਬਿਲਕੁਲ, ਆਹ ਜਿਹੜੇ ਨੇੜੇ ਨੇੜੇ ਘਰ ਆ, ਉਹਨਾਂ ਦਾ ਵਿਚਾਰਿਆਂ ਦਾ ਕੀ ਕਿੰਨਾ ਮਾੜਾ ਹਾਲ ਆ, ਵਿਚਾਰੇ ਨੂੰ ਮੁਸ਼ਕ ਪਿਆ ਮਾਰਦਾ।
ਹੂੰ
ਜੇ ਸੁਧਾਰ ਕਰੂਗੀ ਸਰਕਾਰ, ਪੰਚਾਇਤ ਸੁਧਾਰ ਕਰੇ ਤਾਂ ਇਹਨਾਂ ਨੂੰ ਵਧੀਆ ਹੋ ਜੇ।
ਹੂੰ ਹੂੰ
ਤੇ ਤੁਸੀਂ ਚਾਹੀਦਾ ਕਿ ਸਰਕਾਰ ਇਹਦਾ ਕੁਝ ਕਰੇ।
ਜੀ।
ਇਹ ਇਹ ਦੋ ਸਾਲ ਤੋਂ ਵੀ ਵੱਧ ਧਾੜਿਆ ਪਿਆ ਕੰਮ ਇੱਥੇ ਤੇ ਲੋਕ ਕੰਮ ਨਹੀਂ ਕਰਨ ਦੇ ਰਹੇ, ਤੇ ਕੰਮ ਕਰਨ ਵਾਲਿਆਂ ਨੂੰ ਇੱਥੇ ਸੱਦਿਆ ਜਾਵੇ ਸ਼ਰੇਆਮ ਤੇ ਉਹਦੇ ਵਿੱਚ ਅਸੀਂ ਵੀ ਆਵਾਂਗੇ, ਮੈਂ ਵੀ ਆਉਂਗਾ।
ਹੂੰ ਹੂੰ। ਹੂੰ।
ਪੁੱਛਿਆ ਜਾਵੇ ਕਿ ਤੁਸੀਂ ਕੰਮ ਨੂੰ ਕਿਉਂ ਰੋਕਿਆ ਗਿਆ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ, ਸਨ of Nazar Singh, Bastar ਸਥਾਨ ਦੇ ਨੇੜੇ ਘਰ ਆ।
ਜੀ ਜੀ।
ਜਦੋਂ ਹੋਕਾ ਦਵਾਇਆ ਪਿੰਡ ਦੇ ਵਿੱਚ, ਮੈਂ ਉਦੋਂ ਪਹਿਲਾਂ ਆ ਜਾਊਂਗਾ। ਮੈਂ ਨਾ ਗਿਆਰਾਂ ਵਜੇ ਕੰਮ ਤੇ ਜਾਣਾ ਨਾ ਸਾਢੇ ਦਸ ਵਜੇ, ਉਦੋਂ ਪਹਿਲਾਂ ਪਹਿਲਾਂ ਕੋਈ ਵੀ ਅਫਸਰ ਆਊਗਾ, ਮੈਂ ਕਹਿਣ ਨੂੰ ਤਿਆਰ ਹਾਂ ਗੱਲ ਦਾ ਵੀ ਡਿੱਕਾ ਦੱਸੋ, ਉਹਨੂੰ ਪਾਸੇ ਕੀਤਾ ਜਾਵੇ ਇਹਨਾਂ ਲੋਕਾਂ ਨੂੰ, ਜਿਨ੍ਹਾਂ ਨੂੰ ਕੰਮ ਕੋਈ ਨਹੀਂਗਾ, ਉਹ ਕੰਮ ਦੇ ਵਿੱਚ ਡਿੱਕੇ ਪਾ ਦਿੰਦੇ ਆ ਕੇ।
ਜੀ। ਹੂੰ। ਹੂੰ। ਹੂੰ।
ਠੀਕ ਹੈ ਨਾ ਜੀ?
ਜੀ।
ਆਪਾਂ ਤਾਂ ਕੰਮ ਕ- ਕੰਮ ਵਾਲੇ ਬੰਦੇ ਆ, ਫਿਰ ਲੜਨਾ ਨਹੀਂ ਚਾਹੁੰਦੇਗੇ।
ਹੂੰ।
ਤੇ ਪਰ ਇਹ ਗੱਲ ਕਹਿਣ ਨੂੰ ਤਿਆਰ ਆ ਵੀ ਕੋਈ ਵੀ ਅਫਸਰ ਆਵੇ ਤਾਂ ਕੰਮ ਨੂੰ ਚਾਲੂ ਕੀਤਾ ਜਾਵੇ, ਲੋਕਾਂ ਦਾ ਸੁਧਾਰ ਕੀਤਾ ਜਾਵੇ, ਸੜਕ ਨੂੰ ਸਹੀ ਕੀਤਾ ਜਾਵੇ।
ਜੀ।
ਸਾਰੀ ਬਾਬਾ ਜੀ ਦੇ ਬਾਤਰਾਂ ਨੂੰ ਜਾਂਦੀ ਆ, ਜੇ ਕੋਈ ਬਗਾਨਾ ਬੰਦਾ ਆਉਂਦਾ ਤਾਂ ਇੱਥੇ ਰੂੜੀਆਂ ਦੇ ਢੇਰ ਲੱਗੇ ਪਏ, ਗੰਦ ਦੇ ਢੇਰ ਦਿਖਦੇ ਆ ਉਹਨੂੰ ਸਾਹਮਣੇ।
ਜੀ ਬਿਲਕੁਲ, ਜਿਵੇਂ ਮੇਨ ਰੋਡ ਤੇ ਵੀ ਗੁਰਦੁਆਰਾ ਸਾਹਿਬ ਨੂੰ ਜਾਂਦਾ ਰਸਤਾ ਹੈਗਾ ਨਾ, ਉੱਥੇ ਵੀ ਉੱਥੇ ਵੀ ਬੜਾ ਗੰਦ ਪਿਆ ਹੈਗਾ ਹਨਾ ਜੀ।
ਬਿਲਕੁਲ ਜੀ ਬਿਲਕੁਲ, ਉੱਥੇ ਵੀ ਇਹ ਕੰਮ ਹੀ ਹੋਈ ਜਾਂਦਾ ਨਾਲ। ਬਿਲਕੁਲ ਜੀ ਬਿਲਕੁਲ।
ਹੂੰ।
ਇਹ ਇਹ ਇਸ ਕੰਮ ਦੇ ਜ਼ਿੰਮੇਵਾਰ ਨਾਲ ਸਾਡੇ ਲੋਕ ਵੀ, ਇਹਨਾਂ ਨੂੰ ਰੋਕਿਆ ਜਾਵੇ।
ਜੀ।
ਸਿਵਲ ਵਰਦੀ 'ਚ ਕੋਈ ਦੋ ਬੰਦੇ ਖੜਨ ਤਾਂ ਉਹਨਾਂ ਨੂੰ ਰੋਕਿਆ ਜਾਵੇ, ਉੱਥੇ ਵੀ ਡਿਉਢੀ ਦੇ ਕੋਲ ਜਿਹੜਾ ਗੰਦ ਨਾ ਪਾਇਆ ਜਾਵੇ।
ਹੂੰ।
ਪਰ ਲੋਕ ਹਟਦੇ ਨਹੀਂ ਸਾਡੇ, ਇਹਨਾਂ ਨੂੰ ਹਟਾਉਣਾ ਤਾਂ ਫਿਰ ਪੈਣਾ ਹੀ ਹੈ ਨਾ, ਪ੍ਰਸ਼ਾਸਨ ਹਟਾਵੇ ਕਿਵੇਂ ਨਾ ਕਿਵੇਂ।
ਜੀ। ਜੀ ਬਿਲਕੁਲ।
ਤੇ ਆਹ ਬੱਕਰਾਂ ਨੂੰ ਜਾਂਦਾ ਤੁਸੀਂ ਹਾਲ ਹੀ ਦੇਖ ਲਓ ਕਿੰਨਾ ਮਾੜਾ ਹਾਲ ਆ।
ਹੂੰ।
ਇੱਥੇ ਤਾਂ ਬੰਦਾ ਮੂੰਹ ਤੇ ਕੱਪੜਾ ਰੱਖ ਕੇ ਲੰਘਦਾ।
ਹੂੰ।
ਇਹਦਾ ਸੁਧਾਰ ਕਰੋ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ ਤੁਸੀਂ ਪਿੰਡ ਦੇ ਹਾਲਾਤਾਂ?
ਨਹੀਂ, ਮੈਂ ਨਹੀਂ, ਤੁਸੀਂ ਉਹਨਾਂ ਤੋਂ ਹੀ ਲਓ ਤੁਸੀਂ, ਮੈਂ ਤਾਂ ਕੀ ਕਹਿਣਾ ਯਾਰ।
ਜੀ।
ਕੋਈ ਚੱਕਰ ਨਹੀਂ ਜੀ, ਆਪਾਂ ਤਾਂ ਜਿਹੜਾ ਕੋਈ ਕਹਿਣਾ ਸੀ ਕਹਿਤਾ।
ਹਾਂਜੀ। ਸੋ ਸੋ ਇੱਥੇ ਆਪਾਂ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਇੱਥੇ ਕੁਝ ਲੋਕਾਂ ਨੇ, ਬਟ ਉਹਨਾਂ ਨੇ ਨਾਮ ਨਹੀਂ ਕਿਸੇ ਦਾ ਲਿਆ ਹੈਗਾ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕੁਝ ਲੋਕਾਂ ਨੇ ਰੋਕ ਲਗਾਈ ਹੈਗੀ ਹੈਗੀ ਪਿੰਡ ਦੇ ਛੱਪੜਾਂ ਨੂੰ ਲੈ ਕੇ, ਦੋਨਾਂ ਪਾਸਿਆਂ ਤੋਂ ਉਹਨਾਂ ਦੇ ਇਹ ਬਿਆਨ ਹੈਗੇ ਹੈਗੇ। ਸੋ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇੱਥੇ ਜਿਹੜਾ ਆ ਸਾਹਮਣੇ ਤੁਸੀਂ ਰੂੜੀਆਂ ਦੇ ਢੇਰ ਦੇਖ ਰਹੇ ਹੋਵੋਗੇ, ਲਾਈਵ ਤਸਵੀਰਾਂ ਚੱਲ ਰਹੀਆਂ ਹੈਗੀਆਂ, ਤੁਸੀਂ ਦੇਖ ਰਹੇ ਹੋ ਕਿ ਲਾਈਵ ਦੇ ਵਿੱਚ ਤੁਸੀਂ ਇਹ ਰੂੜੀਆਂ ਦੇਖ ਰਹੇ ਹੋ ਤੇ ਇਹ ਸਥਾਨ, ਇਹ ਜਗ੍ਹਾ ਜਿਹੜੀ ਇਹ ਰੋਡ ਆ, ਰਸਤਾ ਇਹ ਗੁਰੂ ਘਰ ਨੂੰ ਜਾਂਦਾ ਹੈਗਾ, ਬਸਤਰ ਸਥਾਨ ਨੂੰ ਜਾਂਦਾ ਹੈਗਾ, ਤੇ ਜਿੱਥੇ ਲਗਾਤਾਰ ਰੂੜੀਆਂ ਦੇ ਢੇਰ ਲਾਏ ਗਏ ਆ ਤੇ ਇਹ ਇੱਕ ਇਹਨਾਂ ਦਾ ਕਹਿਣਾ ਹੈ ਕਿ ਅਹ ਗੁਰੂ ਦੀ ਬੇਅਦਬੀ ਹੋ ਰਹੀ ਆ। ਸੋ ਇਸ ਕਰਕੇ ਇੱਥੋਂ ਇਹ ਰੂੜੀਆਂ ਜਿਹੜੀਆਂ ਉਹ ਚੁਕਵਾਈਆਂ ਜਾਣੀਆਂ ਚਾਹੀਦੀਆਂ ਤੇ ਨਾਲੋਂ ਨਾਲ ਇਹਨਾਂ ਨੇ ਖੁਦ ਵੀ ਆਪਣੇ ਆਪ ਨੂੰ, ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਇਹਦੇ ਲਈ ਜ਼ਿੰਮੇਵਾਰ ਆ ਜਿਹੜਾ ਉਹ ਠਹਿਰਾਇਆ ਹੈਗਾ ਕਿ ਉਹਨਾਂ ਦਾ ਕਹਿਣਾ ਹੈ ਕਿ ਇਹਦੇ ਲਈ ਸਿਰਫ ਪ੍ਰਸ਼ਾਸਨ ਜਾਂ ਪੰਚਾਇਤ ਜ਼ਿੰਮੇਵਾਰ ਨਹੀਂ ਹੈਗੀ, ਇਹਦੇ ਲਈ ਸਾਰੇ ਦੇ ਸਾਰੇ ਲੋਕ ਜ਼ਿੰਮੇਵਾਰ ਹੈਗੇ ਆ ਜਿਹੜੇ ਇੱਥੇ ਕੂੜਾ ਸਿੱਟਦੇ ਹੈਗੇ ਆ, ਲਿਫਾਫੇ ਸਿੱਟਦੇ ਹੈਗੇ ਆ, ਇਹਦੇ ਲਈ ਸਾਰੇ ਦੇ ਸਾਰੇ ਲੋਕ ਜ਼ਿੰਮੇਵਾਰ ਹੈਗੇ ਆ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਮੇਨ ਰੋਡ ਤੇ ਜਿਹੜਾ ਕੂੜੇ ਦੇ ਢੇਰ ਆ ਮੇਨ ਰੋਡ ਤੇ ਸਿੱਟੇ ਜਾ ਰਹੇ ਤੇ ਉੱਥੋਂ ਅਹ ਗੁਰਦੁਆਰਾ ਸਾਹਿਬ ਗੋਦਾਵਰੀ ਸਾਹਿਬ ਨੂੰ ਜਿਹੜਾ ਉਹ ਰਸਤਾ ਜਾਂਦਾ ਹੈਗਾ, ਉਸ ਗੇਟ ਦੇ ਬਿਲਕੁਲ ਸਾਹਮਣੇ ਕੂੜੇ ਦੇ ਢੇਰ ਲਾਏ ਜਾ ਰਹੇ ਆ। ਉਹ ਵੀ ਇੱਕ ਤਰ੍ਹਾਂ ਦੀ ਇਹਨਾਂ ਦਾ ਕਹਿਣਾ ਹੈ ਕਿ ਗੁਰੂ ਦੀ ਬੇਅਦਬੀ ਹੈਗੀ ਆ। ਸੋ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ, ਪ੍ਰਸ਼ਾਸਨ ਰੋਕੇ, ਪੰਚਾਇਤ ਰੋਕੇ। ਉਹਨਾਂ ਦਾ ਇਹ ਵੀ ਬਿਆਨ ਹੈਗਾ ਕਿ ਇਹਦੇ ਤੇ ਰੋਕ ਆ ਜਿਹੜੀ ਉਹ ਲਗਾਤਾਰ ਅਹ, ਅਹ, ਲਗਵਾਉਣੀ ਚਾਹੀਦੀ ਹੈਗੀ ਆ। ਸੋ ਅੱਗੇ ਚੱਲਦੇ ਹੈਗੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੈਗੇ ਹੋ। ਸੋ ਗੱਲਬਾਤ ਹੋਰ ਪਿੰਡ ਵਾਸੀਆਂ ਦੇ ਨਾਲ ਕਰਨ ਦੀ ਕੋਸ਼ਿਸ਼ ਆ ਜਿਹੜੀ ਕਰਾਂਗੇ। ਅਸੀਂ ਤੁਹਾਨੂੰ ਇਧਰਲੇ ਪਾਸੇ ਤਾਂ ਆਏ ਸੀ ਤਾਂ ਕਿ ਅਸੀਂ ਤੁਹਾਨੂੰ ਉਹਨਾਂ ਨੇ ਬਿਆਨ ਦਿੱਤਾ ਸੀ ਤੇ ਤੁਹਾਨੂੰ ਅਸੀਂ ਇਹ ਕੂੜੇ ਦੇ ਢੇਰ ਆ ਜਿਹੜੇ ਬੱਸ ਸਥਾਨ ਨੂੰ ਜਾਂਦੇ ਰਸਤੇ ਦੇ ਲੱਗੇ ਹੋਏ ਢੇਰ ਤੁਹਾਨੂੰ ਅਸੀਂ ਦਿਖਾ ਸਕੀਏ। ਸੋ ਅੱਗੇ ਚੱਲ ਕੇ ਗੱਲਬਾਤ ਕਰਦੇ ਹੈਗੇ ਆ, ਕੁਝ ਪਿੰਡ ਵਾਸੀ ਹੋਰ ਉੱਥੇ ਮੌਜੂਦ ਹੈਗੇ ਆ। ਚਰਚਾ ਦਾ ਵਿਸ਼ਾ ਜਿਹੜਾ ਉਹ ਬਣਿਆ ਹੋਇਆ ਹੈਗਾ ਇਸ ਗੱਲਬਾਤ ਨੂੰ ਲੈ ਕੇ। ਸੋ ਉੱਥੇ ਪਹੁੰਚਦੇ ਹੈਗੇ ਆ ਦੁਬਾਰਾ ਤੋਂ, ਸੋ ਗੱਲਬਾਤ ਕਰਾਂਗੇ। ਪਿੰਡ ਵਾਸੀ ਹੋਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕੁਝ ਨੌਜਵਾਨ ਇੱਥੇ ਖੜੇ ਨੇ, ਉਹਨਾਂ ਨੂੰ ਵੀ ਪੁੱਛਾਂਗੇ। ਹਾਂਜੀ ਬਾਈ ਜੀ, ਕੀ ਕਹੋਗੇ ਜਿਹੜਾ ਰਾਹ ਨੂੰ ਲੈ ਕੇ ਜਾਂ ਛੱਪੜ ਆ ਜਿਹੜਾ ਜਿਹਦੀ ਖੁਦਾਈ ਚੱਲ ਰਹੀ ਆ ਹਨਾ, ਤੇ ਪਾਣੀ ਨਾਲ ਭਰ ਗਿਆ, ਕੱਲ ਦੀ ਬਾਰਿਸ਼ ਆ ਰਹੀ ਹੈਗੀ ਆ, ਕੀ ਕਹਿਣਾ ਜੀ ਤੁਹਾਡਾ ਇਸ ਮਸਲੇ ਨੂੰ ਲੈ ਕੇ?
ਆ ਰਾਹ ਸੀ ਯਾਰ।
ਇਹ ਬਹੁਤ ਮਾੜਾ ਕੰਮ ਆ ਜੀ। ਇਹ ਇੱਥੇ ਰਸਤੇ ਦੇ ਵਿੱਚ ਗੁਰੂ ਘਰ ਨੂੰ ਜਾਂਦੇ ਆ, ਇਹ ਰੂੜੀ ਵਿਚਾਲੇ ਪਈ ਆ।
ਹੂੰ ਹੂੰ
ਇਹਦਾ ਕੋਈ ਹੱਲ ਕਰਨਾ ਚਾਹੀਦਾ ਜੀ।
ਹੂੰ ਜੀ, ਕੌਣ ਜ਼ਿੰਮੇਵਾਰ ਹੈ ਜੀ ਇਹਦੇ ਲਈ? ਅਹ ਜਿਵੇਂ ਲਿਫਾਫੇ ਸੁੱਟ ਦਿੰਦੇ ਆ, ਨਾਲੀਆਂ ਦੇ ਵਿੱਚ ਅੜ ਜਾਂਦੇ ਹੈਗੇ ਆ, ਕੂੜੀ ਕੂੜੇ ਦੇ ਢੇਰ ਆ, ਗੁਰੂ ਘਰ ਨੂੰ ਜਾਂਦਾ ਰਸਤਾ ਇੱਕ ਤਰ੍ਹਾਂ ਦੇ ਨਾਲ ਗੁਰੂ ਦੀ ਬੇਅਦਬੀ ਹੋ ਰਹੀ ਹੈਗੀ ਆ। ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ? ਕੌਣ ਜ਼ਿੰਮੇਵਾਰ ਹੈਗਾ? ਪੰਚਾਇਤ ਜ਼ਿੰਮੇਵਾਰ ਆ, ਪਿੰਡ ਵਾਸੀ ਜ਼ਿੰਮੇਵਾਰ ਆ, ਪ੍ਰਸ਼ਾਸਨ, ਕੌਣ ਜ਼ਿੰਮੇਵਾਰ ਹੈਗੇ?
ਇਸ ਪ੍ਰਜਾ ਪ੍ਰਸ਼ਾਸਨ ਆਈ ਹੈ ਜੀ, ਜਿਹੜੇ ਆਪਣੇ ਸਿੱਟ ਕੇ ਜਾਂਦੇ ਆ, ਉਹ ਥੋੜਾ ਜਿਹਾ ਗਾਂਹ ਨੂੰ ਸਿੱਟ ਦੇਣ ਜਾਂ ਕੋਈ ਇਹਦਾ ਹੱਲ ਕਰ ਲੈਣ, ਆਪਾਂ ਆਪ ਹੀ ਹੱਲ ਕਰ ਲਈਏ, ਕੋਈ ਹੱਥ ਨਹੀਂ ਨਾ ਪਾ ਰਿਹਾ।
ਹੂੰ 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 ਤੁਹਾਡਾ ਕੀ ਕਹਿਣਾ ਬਾਈ ਜੀ ਇਸ?
ਮੇਰਾ ਨੀ ਯਾਰ, ਮੈਨੂੰ ਤਾਂ ਨਾ ਹਲੇ ਸੈੱਟ ਨਹੀਂ, ਅੰਦਰ ਪੁੱਛ ਬਾਈ ਨੂੰ।
ਹੂੰ ਉਹ ਇਹਨਾਂ ਨੇ ਆਪਣੀ ਗੱਲਬਾਤ ਰੱਖ ਦਿੱਤੀ ਹੈਗੀ ਹੈਗੀ।
ਉਧਰ ਪੁੱਛ, ਉਹ ਬਾ- ਉਹਦੇ ਨਾਲ ਗੱਲ ਕਰ ਬਾਈ ਨੇ।
ਹਾਂਜੀ, ਤੁਹਾਡਾ ਕੀ ਕਹਿਣਾ ਬਾਈ ਜੀ?
ਬਾਈ ਨੂੰ ਪੁੱਛ ਯਾਰ, ਇੱਧਰ ਆ ਬਾਈ ਨੂੰ
ਹਾਂ ਬਾਈ ਨੂੰ।
ਬਾਈ ਜੀ ਨਾਲ ਪਹਿਲਾਂ ਗੱਲ ਹੋ ਗਈ, ਤੁਹਾਡਾ ਕੀ ਕਹਿਣਾ ਬਾਈ ਜੀ ਇਸ ਜਿਹੜਾ?
ਬਾਈ ਦੇ ਯਾਰ। ਇਹ ਕਿਹੜਾ ਕੋਈ ਯਾਰ ਕੋਈ ਇਹੋ ਜਿਹੀ ਕੋਈ ਘਰ ਦੇ ਮਸਾ ਲੈਣੀ ਇਹਦਾ ਹਾਂ, ਇਕੱਲੇ ਹੀ ਕਹਿਣਗੇ ਆਵੇ ਬਾਈ।
ਹੋਣਾ ਚਾਹੀਦਾ ਪਿੰਡ ਦਾ ਕੰਮ।
ਬਾਈ ਜੀ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਲਖਵੀਰ ਢਿਲਵਾਂ ਜੀ।
ਹਾਂਜੀ।
ਤੇ ਮੈਂ ਇਹ ਜਿਹੜਾ ਗੰਦ ਪਾਇਆ ਵਾ, ਕਿਉਂਕਿ ਜਿਹੜਾ ਕੋਈ ਪੈਦਲ ਵੀ ਜਾਂਦਾ ਨਾ ਤੇ ਜਦੋਂ ਕੋਈ ਵਹੀਕਲ ਲੰਘਦਾ ਤੇ ਉਹਦੇ ਉੱਤੇ ਆ ਜਿਹੜਾ ਗੰਦ ਆ ਇਹ ਪਾਇਆ ਜਾਂਦਾ ਜੀ।
ਹੂੰ ਜੀ।
ਪਰ ਜੇਕਰ ਆ ਜਿਹੜੇ ਆਪਣੇ ਲੋਕ ਸਿੱਟਣ ਵਾਲੇ ਆ, ਇਹਨਾਂ ਨੂੰ ਕਹਿੰਦੇ ਯਾਰ ਮਾੜਾ ਇੱਕ ਕਦਮ ਥੋੜਾ ਗਾਂਹ ਸੁੱਟ ਦਿਓ, ਤੇ ਉਹ ਅਗਲੇ ਦੇ ਗਲ ਪੈਣ ਦੀ ਕੋਸ਼ਿਸ਼ ਕਰਦੇ ਆ।
ਹੂੰ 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 ਤੁਹਾਨੂੰ ਨੀ ਤੁਹਾਨੂੰ ਨੀ ਲੱਗਦਾ ਕਿ ਪਿੰਡ ਵਾਸੀਆਂ ਦੇ ਕੋਲ ਕੂੜਾ ਸਿੱਟਣ ਦੇ ਲਈ ਜਗ੍ਹਾ ਨਹੀਂ ਹੈਗੀ?
ਇਹਦੇ ਵਾਸਤੇ
ਇੱਕ ਇਹ ਵੀ ਪ੍ਰੋਬਲਮ ਹੈਗੀ ਹੈ ਨਾ ਬਾਈ ਜੀ, ਹਨਾ?
ਜੀ ਜਗ੍ਹਾ ਪਤਾ ਕੀ ਗੱਲ ਆ, ਆ ਜਿਹੜਾ ਖਾਲਾ ਬਣਾਇਆ ਵਾ, ਇੱਥੋਂ ਥੋੜਾ ਜਿਹਾ ਜੇਕਰ ਵੀ ਪੰਚਾਇਤ ਵੀ ਚਾਹਵੇ ਤਾਂ ਥੋੜਾ ਰਸਤਾ ਬ- ਬਣਾ ਦੇਵੇ ਵੀ ਭਾਈ ਜਿਹੜਾ ਕੂੜਾ ਇੱਥੇ ਨਾ ਸਿੱਟੋ ਤੇ ਅਗਲੇ ਪਾਸੇ ਸਿੱਟਿਆ ਜਾ ਸਕਦਾ।
ਜਗ੍ਹਾ ਮੁਹੱਈਆ। ਹਾਂਜੀ। ਹੂੰ ਹੂੰ
ਇੱਥੋਂ ਜਿਹੜਾ ਥੋੜਾ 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 ਜਿਹੜਾ ਰਸਤਾ, ਕਿਉਂਕਿ ਕੂੜਾ ਸਿੱਟਣਾ ਵੀ ਜ਼ਰੂਰੀ ਹੈ ਜੀ, ਕਿਉਂ ਕੂੜਾ ਜਿਹੜਾ ਇਹ ਘਰੇ ਘਰਾਂ ਦੇ ਵਿੱਚ ਤਾਂ ਸਮੇਟ ਨਹੀਂ ਹੁੰਦਾ ਗਾ, ਕਿਉਂਕਿ ਇਹਦੇ ਵਾਸਤੇ ਪੰਚਾਇਤ ਨੂੰ ਚਾਹੀਦਾ ਵੀ ਥੋੜੀ ਜਗ੍ਹਾ ਵੀ ਆ ਜਿਹੜਾ ਕੂੜਾ ਸਿੱਟਣ ਵਾਸਤੇ ਲੋਕਾਂ ਨੂੰ ਉਹ ਦਿੱਤੀ ਜਾਵੇ ਜੀ,
ਮੈਂ ਮੈਂ ਉਹੀ ਕਹਿ ਰਿਹਾ ਹੈਗਾ। ਹਾਂ, ਜੀ ਜੀ ਬਿਲਕੁਲ। ਹੂੰ
ਜਗ੍ਹਾ ਮੁਹੱਈਆ ਕਰਾਈ ਜਾਵੇ, ਜਗ੍ਹਾ ਜਗ੍ਹਾ ਮੁਹੱਈਆ
ਹਾਂ ਮੁਹੱਈਆ ਕਰਾਈ ਜਾਵੇ।
ਬਿਲਕੁਲ।
ਕਰਾਈ।
ਵੀ ਇਹ ਬੇਨਤੀ ਹੈ ਪੰਚਾਇਤ ਨੂੰ ਵੀ ਜੇਕਰ ਆਹ ਆਹੀ ਸਿਸਟਮ ਹੋਇਆ ਵੀ ਜੇ ਨਾ ਕੂੜੇ ਨੂੰ ਜਗ੍ਹਾ ਮਿਲੀ ਨਾ ਜਗ੍ਹਾ ਕੂੜੇ ਨੂੰ ਮਿਲੀ ਤੇ ਲੋਕਾਂ ਨੇ ਕੋਈ ਗੱਲ ਨੀ।
ਹੂੰ ਹੂੰ
ਜਿਹੜਾ ਕੂੜਾ ਆ ਜਮਾਂ ਬਿਲਕੁਲ ਇਹ ਸੜਕਾਂ ਦੇ ਉੱਤੇ ਆ ਜਾਣਾ ਜੀ ਇਹ, ਕਿਉਂਕਿ ਕੂੜਾ ਸਿੱਟਣਾ ਵੀ ਜ਼ਰੂਰੀ ਹੈ।
ਹੂੰ ਹੂੰ
ਜੇਕਰ ਆਪਾਂ ਕੋਟਕਪੂਰੇ ਦੀ ਜਾਂ ਆਮ ਸ਼ਹਿਰਾਂ ਦੀ ਗੱਲ ਕਰੀਏ ਤੇ ਉੱਥੇ ਕੂੜਾ ਚੱਕਣ ਵਾਲੇ ਜਿਹੜੇ ਆ, ਉਹ ਉਹਨਾਂ ਦੇ ਕਮੇਟੀ ਵਾਲਿਆਂ ਦੇ ਸਪੈਸ਼ਲ ਲਾਏ ਹੋਏ ਆ, ਜਿਹੜੇ ਘਰਾਂ ਚੋਂ ਕੂੜਾ ਚੱਕ ਕੇ ਲਿਜਾਂਦੇ ਆ ਜੀ।
ਹੂੰ ਹੂੰ ਹੂੰ
ਉਹਨਾਂ ਨੇ ਉਹਨਾਂ ਨੇ ਤਾਂ ਵੀ ਪ੍ਰਬੰਧ ਕੀਤਾ ਹੀ ਅਕਸਰ ਕੂੜੇ ਦੇ ਲੋਕਾਂ ਨੇ ਦਾ।
ਜੀ ਬਿਲਕੁਲ।
ਇਹਨਾਂ ਇਹੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਪੰਚਾਇਤ ਨੂੰ ਥੋੜਾ ਜਿਹਾ ਚਾਹੀਦਾ ਵੀ ਉਹਨਾਂ ਨੂੰ ਲੋਕਾਂ ਨੂੰ ਥੋੜਾ ਸਮਝਾ ਕੇ ਵੀ ਜਿਹੜੇ ਕਿ ਹੈ ਤਾਂ ਨੇੜੇ ਘਰਾਂ ਵਾਲੀ ਸਾਈਡ ਦੇ, ਕੋਈ ਦੂਰੋਂ ਤਾਂ ਨਹੀਂ ਆਉਂਦੇਗੇ, ਨੇੜੇ ਇੱਥੇ ਆ ਥੜੇ ਤੇ ਇਕੱਠ ਕਰਕੇ ਚਾਰ ਬੰਦਿਆਂ ਨੂੰ, ਬੁ- ਬੁੜੀਆਂ ਨੂੰ ਸੱਦ ਲੈਣ ਬੇਸ਼ੱਕ ਦੀ, ਕਹਿਣ ਭਾਈ ਜਿਹੜਾ ਕੂੜਾ ਆਪਾਂ ਰਾਹ ਦੇ ਵਿਚਾਲੇ ਸੁੱਟਦੇ ਆ, ਇਹ ਥੋੜਾ ਜਿਹਾ ਅੱਗੇ ਕਰਕੇ ਸਿੱਟਿਆ ਜਾਵੇ ਤੇ ਥੋੜੇ ਥੋੜੀ ਜਿਹੀ ਜਿਹੜੀ ਜਿਹੜੀ ਥੋੜੀ ਜਿਹੀ ਜਗ੍ਹਾ ਜਾਂ ਤਾਂ ਹੋਰ ਕਿਤੇ ਜਾਂ ਇੱਥੋਂ ਹੀ ਥੋੜੀ ਜਿਹੀ ਜਗ੍ਹਾ ਪਿੱਛੇ ਕਰਕੇ ਕੂੜਾ ਸਿੱਟਣਾ ਤੇ ਬਣਾਈ ਜਾਵੇ ਜੀ।
ਹੂੰ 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 ਜਾਂ ਕਿਤੇ ਹੋਰ ਜਗ੍ਹਾ ਮੁਹੱਈਆ ਕਰਾਓ। ਹਾਂ ਜੀ।
ਸਾਡੀ ਤਾਂ ਸਲਾਹ ਇਹ ਆ।
ਜੀ।
ਅੱਗੇ ਜੇ ਕਿਸੇ ਨੂੰ ਭਾਈ ਗੱਲ ਕੌੜੀ ਲੱਗੇ ਜਾਂ ਕੋਈ ਅਮ, ਉਸ ਤਰ੍ਹਾਂ ਦਾ ਕੋਈ ਟਿੱਪਣੀ ਮਹਿਸੂਸ ਕਰਨ ਤੇ ਮਾਫੀ ਚਾਹੁੰਦੇ ਆ ਜੀ ਅਸੀਂ, ਕਿਉਂਕਿ ਸਾਨੂੰ ਤਾਂ ਆਹ ਥੋੜੀ ਜਿਹੀ ਡਿਊਟੀ ਲਾਈ ਸੀ ਬੋਲਣਾ ਤੇ ਅਸੀਂ ਬੋਲਤਾ ਜੀ।
ਜੀ। ਜੀ।
ਤੇ ਜੇਕਰ ਹੋਰ ਕੋਈ ਇਹਦੇ ਬਾਰੇ ਵਿਚਾਰ ਦੇਣਾ ਚਾਹੁੰਦਾ ਤੇ ਆਪਦੇ ਦੱਸ ਸਕਦਾ ਜੀ।
ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ। ਸੋ ਬਾਈ ਜੀ ਨੇ ਆਪਣੇ ਜਿਵੇਂ ਵਿਚਾਰ ਰੱਖੇ, ਸੋ ਇਦਾਂ ਆਪਾਂ ਨੂੰ ਆਪਣੀ ਗੱਲਬਾਤ ਕਰਨੀ ਚਾਹੀਦੀ ਹੈ, ਵਿਚਾਰ ਰੱਖਣੇ ਚਾਹੀਦੇ, ਕਿਉਂਕਿ ਇਹ ਸਾਡੀ ਡਿਊਟੀ ਹੈ, ਸਾਡਾ ਅਧਿਕਾਰ ਹੈਗਾ ਗਾ ਤੇ ਬੋਲਣਾ, ਗੱਲਬਾਤ ਰੱਖਣੀ, ਸਵਾਲ ਕਰਨਾ, ਇਹ ਸਾਡਾ ਅਧਿਕਾਰ ਹੈਗਾ। ਕਿਉਂਕਿ ਜੇ ਅਸੀਂ ਬੋਲਾਂਗੇ, ਕੁਝ ਨਾ ਕੁਝ ਸਵਾਲ ਕਰਾਂਗੇ, ਮਾਮਲਿਆਂ ਦੇ ਹੱਲ ਆ ਜਿਹੜੇ ਉਹ ਤਾਂ ਹੀ ਹੋਣੇ ਆ, ਅਦਰਵਾਈਜ਼ ਬਿਨਾਂ ਬੋਲੇ ਤੋਂ ਕਿਸੇ ਮਾਮਲੇ ਦਾ ਹੱਲ ਆ ਜਿਹੜਾ ਉਹ ਨਹੀਂ ਹੋਣਾ ਹੈਗਾ। ਸੋ ਇੱਥੇ ਕੁਝ ਕੁ ਪਿੰਡ ਵਾਸੀਆਂ ਨੇ ਆਪੋ ਆਪਣੀ ਰਾਏ ਆ ਜਿਹੜੀ ਉਹ ਰੱਖੀ ਹੈਗੀ ਹੈਗੀ, ਇਸ ਕੂੜੇ ਨੂੰ ਲੈ ਕੇ ਰੱਖੀ ਹੈਗੀ ਆ ਤੇ ਛੱਪੜ ਨੂੰ ਲੈ ਕੇ ਰੱਖੀ ਹੈਗੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਕੂੜਾ ਸਿੱਟਿਆ ਜਾ ਰਿਹਾ, ਗੁਰੂ ਘਰ ਨੂੰ ਜਾਂਦਾ। ਬਾਈ ਜੀ, ਕਿਸੇ ਨੇ ਆਪਣੀ ਕੋਈ ਰਾਏ ਦੇਣੀ ਹੋਵੇ, ਗ- ਗੱਲਬਾਤ ਰੱਖਣੀ ਹੋਵੇ ਤਾਂ ਆਪਣੇ ਇੱਥੇ ਗੱਲਬਾਤ ਆ ਜਿਹੜੀ ਉਹ ਰੱਖ ਸਕਦਾ। ਸੋ ਇੱਕ ਵਾਰ ਤੋਂ ਅਸੀਂ ਤੁਹਾਨੂੰ ਫੇਰ ਕਹਿਣਾ ਚਾਹੁੰਦੇ ਹਾਂ ਕਿ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਅੱਜ ਦੀ ਜਿਹੜੀ ਚਰਚਾ ਛਿੜੀ ਹੋਈ ਆ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦਿਓ ਕਿ ਕੂੜੇ ਨੂੰ ਲੈ ਕੇ ਇੱਥੇ ਕੂੜਾ ਸਿੱਟਣਾ, ਗੁਰੂ ਘਰ ਨੂੰ ਜਾਂਦਾ ਰਸਤਾ ਕੂੜਾ ਸਿੱਟਣਾ ਗਲਤ ਆ ਜਾਂ ਸਹੀ ਆ। ਪਿੰਡ ਵਾਸੀਆਂ ਕੋਲ ਵੀ ਇੱਕ ਦਿੱਕਤ ਹੈਗੀ ਹੈ ਕਿ ਪਿੰਡ ਵਾਸੀਆਂ ਕੋਲੇ ਜਗ੍ਹਾ ਵੀ ਨਹੀਂ ਹੈਗੀ ਜੀ ਅਹ ਕੂੜਾ ਸਿੱਟਣ ਨੂੰ, ਤੇ ਉਹ ਫਿਰ ਕੂੜਾ ਕਿੱਥੇ ਸਿੱਟਣ, ਤੇ ਇਹਦੇ ਲਈ ਪੰਚਾਇਤ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਸੋ ਇਸ ਵਿਸ਼ੇ ਨੂੰ ਲੈ ਕੇ ਤੁਹਾਡੀ ਕੀ ਰਾਏ ਹੈਗੀ ਹੈ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਦੀ ਅੱਗੇ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰਦੇ ਜਾਓ। ਸੋ ਜੁੜੇ ਰਹੋ Dhilwan Television ਦੇ ਨਾਲ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿਲਵਾਂ। ਬਹੁਤ ਬਹੁਤ ਧੰਨਵਾਦ।